ਮੈਮ, ਇਸ ਇੰਸਟੀਚਿਊਟ ਦੇ ਵਿੱਚ ਸਾਰੇ ਕੋਰਸਿਸ ਫ੍ਰੀ ਆਫ ਕੋਸਟ ਕਰਾਏ ਜਾਂਦੇ ਆ। ਸਾਰਾ ਪ੍ਰੋਡਕਟਸ ਸਟੂਡੈਂਟਸ ਨੂੰ ਅਵੇਲੇਬਲ ਕੀਤੇ ਜਾਂਦੇ ਆ। ਕੋਈ ਵੀ ਸਟੂਡੈਂਟਸ ਨੂੰ ਅਸੀਂ ਕਹਿੰਦੇ ਨਹੀਂ ਕਿ ਤੁਸੀਂ ਆਪਣੇ ਪ੍ਰੋਡਕਟਸ ਲਿਆਓ। ਹਾਂ।
ਮੈਮ, ਮੇਰਾ ਇੱਥੋਂ ਹੀ ਸਾਰੀ ਟ੍ਰੇਨਿੰਗ ਲਈ ਆ ਤੇ ਬਹੁਤ ਵਧੀਆ ਟ੍ਰੇਨਿੰਗ ਜਿਹੜੀ ਮੈਨੂੰ ਦਿੱਤੀ ਜਾ ਰਹੀ ਹੈ।
ਮੈਮ, ਇੱਥੇ ਸਟੂਡੈਂਟਸ ਨੂੰ ਬੇਸਿਕ ਤੋਂ ਐਡਵਾਂਸ ਨੌਲੇਜ ਦਿੱਤੀ ਜਾਂਦੀ ਹੈ। ਬੇਸਿਕ ਵਿੱਚ ਇਹਨਾਂ ਨੂੰ ਸਾਰੇ ਟਾਈਪਸ ਦੀ ਲੁੱਕਸ ਕਰਵਾਈਆਂ ਜਾਂਦੀਆਂ। ਲਾਈਕ ਬੇਸਿਕ ਵਿੱਚ ਆਪਾਂ ਡਿਫਰੈਂਟ ਡਿਫਰੈਂਟ ਟਾਈਪਸ ਦੀ ਬ੍ਰਾਈਡਲਸ ਕਰਦੇ ਹਾਂ, ਲਾਈਕ ਮੁਸਲਿਮ ਬ੍ਰਾਈਡ ਹੋ ਗਈ, ਪੰਜਾਬੀ ਬ੍ਰਾਈਡ ਹੋ ਗਈ, ਹੈ ਨਾ?
ਹਾਂਜੀ ਮੈਮ, ਸਾਰਾ ਸਮਾਨ ਬੱਚਿਆਂ ਨੂੰ ਅਵੇਲੇਬਲ ਕੀਤਾ ਜਾਂਦਾ, ਸਾਰਾ ਕੁਝ ਗਵਰਨਮੈਂਟ ਵੱਲੋਂ ਆਉਂਦਾ ਹੈ।
Then ਉਸ ਤੋਂ ਬਾਅਦ ਪ੍ਰੋਡਕਟ ਯੂਜ਼ ਕੀਤੇ ਨੇ, ਜਿਵੇਂ ਪ੍ਰਾਈਮਰ, ਕੰਸੀਲਰ, ਫਾਊਂਡੇਸ਼ਨ ਯੂਜ਼ ਕੀਤਾ ਹੈ, ਪਾਊਡਰ ਯੂਜ਼ ਕੀਤਾ ਹੈ, then blusher, highlighter, ਕਿਉਂਕਿ ਆਪਾਂ ਡੇ ਪਾਰਟੀ ਮੇਕਅਪ ਦੀ ਪ੍ਰੈਕਟਿਸ ਕਰ ਰਹੇ ਹਾਂ।
ਮੈਮ, ਪਹਿਲਾਂ ਤਾਂ ਮੇਕਅਪ ਦੀ ਨੌਲੇਜ ਨਹੀਂ ਸੀ। ਜਦ ਆਪਾਂ ਇੱਥੇ ਆਏ, ਆਪਾਂ ਨੂੰ ਪੂਰੀ ਪ੍ਰੋਪਰਲੀ ਮੇਕਅਪ ਦੀ ਨੌਲੇਜ ਹੋਈ। ਹੌਲੀ ਹੌਲੀ ਹਰ ਇੱਕ ਚੀਜ਼ ਦਾ ਮਤਲਬ ਪਤਾ ਲੱਗਾ, ਜਿਵੇਂ ਵੀ ਆਪਾਂ ਇੱਥੇ ਆਏ ਹਾਂ।
ਆ ਕੇ ਮੈਂ ਆਪਣਾ ਸਲੂਨ ਖੋਲੂੰਗੀ।
ਆਪਣਾ ਸਲੂਨ ਖੋਲ੍ਹਣਾ ਚਾਹਤੇ ਹੋ?
ਹਾਂਜੀ।
ਮੈਨੂੰ ਇੱਥੋਂ ਦਾ ਇਨਵਾਇਰਮੈਂਟ ਬਹੁਤ ਵਧੀਆ ਲੱਗਾ ਹੈ। ਇੱਥੋਂ ਦੇ ਟੀਚਰਸ ਵੀ ਬਹੁਤ ਵਧੀਆ ਗਾਈਡ ਕਰਦੇ ਆ।
ਗਰੀਬ ਲੋਕਾਂ ਦੇ ਵਾਸਤੇ ਇੱਕ ਇੰਸਟੀਟਿਊਟ ਖੋਲ੍ਹਿਆ ਹੋਇਆ ਹੈ। ਉੱਥੇ ਕਾਫੀ ਵਧੀਆ ਸਿਖਾਇਆ ਜਾਂਦਾ ਹੈ।
ਇੱਥੇ ਫ੍ਰੀ ਆਫ ਕੋਸਟ ਕੋਰਸਿਸ ਕਰਵਾਏ ਜਾਂਦੇ ਆ। ਜਦ ਮੈਂ ਇੱਥੇ ਆਈ ਤਾਂ ਮੈਨੂੰ ਬਹੁਤ ਵਧੀਆ ਲੱਗਿਆ ਐਂਡ ਸਾਰੇ ਕੋਰਸਿਸ ਬਹੁਤ ਵਧੀਆ ਤਰੀਕੇ ਨਾਲ ਕਰਵਾਏ ਜਾਂਦੇ ਆ।
ਹੁਣ ਮੈਂ ਬਹੁਤ ਵਧੀਆ ਜੋਬ ਵੀ ਕਰਦਾ ਪਿਆ, ਵਧੀਆ ਸੈਲਰੀ ਲੱਗੀ ਪਈ ਤੇ ਮੈਂ ਰਾਧਿਕਾ ਮੈਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹਨਾਂ ਨੇ ਇੰਸਟੀਚਿਊਟ ਚਲਾਉਂਦੇ ਪਏ ਆ, ਜਿਹੜੇ ਬੱਚਿਆਂ ਨੂੰ ਸਿਖਾਉਣ ਵਾਸਤੇ ਇੰਸਟੀਚਿਊਟ ਉਹਨਾਂ ਨੇ ਓਪਨ ਕੀਤਾ।
Great Punjab TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਫੈਸ਼ਨ ਦੀ ਦੁਨੀਆ ਦੀ ਗੱਲ ਕੀਤੀ ਜਾਵੇ ਤਾਂ NailArt ਇੱਕ ਅਜਿਹਾ ਸਟਾਈਲ ਬਣ ਚੁੱਕਿਆ ਹੈ ਜਿਸ ਨੂੰ ਹਰ ਔਰਤ ਜਿਹੜੀ ਹੈ ਉਹ ਪਸੰਦ ਕਰਦੀ ਹੈ। ਮੇਕਅਪ ਦੇ ਨਾਲ ਨਾਲ ਤੁਹਾਡਾ ਡਰੈਸ ਸਟਾਈਲ, ਤੁਹਾਡਾ ਫੁੱਟਵੇਅਰ ਤੇ ਨਾਲ ਇੱਕ NailArt ਵੀ ਅੱਜ ਕੱਲ੍ਹ ਇੰਨਾ ਟ੍ਰੈਂਡਿੰਗ 'ਚ ਹੈ ਕਿ ਹਰੇਕ ਨੂੰ, ਹਰੇਕ ਲੇਡੀਜ਼ ਨੂੰ, ਔਰਤ ਨੂੰ ਕਰੇਜ਼ ਹੁੰਦਾ ਹੈ ਕਿ ਉਹ ਆਪਣੇ ਮੇਕਅਪ ਦੇ ਨਾਲ ਨਾਲ ਆਪਣੇ ਨੇਲ ਦਾ ਵੀ ਆਰਟ ਕਰੇ। ਸੋ ਮੈਂ ਅੱਜ ਇੱਕ ਅਜਿਹੇ ਇੰਸਟੀਚਿਊਟ ਦੇ ਵਿੱਚ ਪਹੁੰਚੀ ਹਾਂ ਜਿੱਥੇ ਲੇਡੀਜ਼ ਨੂੰ, ਗਰਲਸ ਨੂੰ NailArt ਦੀ ਜਿਹੜੀ ਸਿੱਖਿਆ ਹੈ ਉਹ ਫ੍ਰੀ ਦੇ ਵਿੱਚ ਦਿੱਤੀ ਜਾਂਦੀ ਹੈ। ਜੇਕਰ ਤੁਸੀਂ ਦੇਖਿਆ ਜਾਏ ਤਾਂ ਬਾਹਰ ਇਸ ਕੋਰਸ ਨੂੰ ਕਰਨ ਦੇ ਵਿੱਚ ਬਹੁਤ ਜ਼ਿਆਦਾ ਪੈਸੇ ਲੱਗਦੇ ਨੇ, ਲੇਕਿਨ ਇਸ ਇੰਸਟੀਚਿਊਟ ਦੇ ਵਿੱਚ NailArt ਦੀ ਜਿਹੜੀ ਸਕਿੱਲ ਡਿਵੈਲਪਮੈਂਟ ਹੈ ਉਹ ਬੱਚਿਆਂ ਨੂੰ ਬਿਲਕੁਲ ਫ੍ਰੀ ਸਿਖਾਈ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਬੱਚੇ ਨੇ ਇੱਥੇ NailArt ਕਰ ਰਹੇ ਨੇ। ਗੱਲਬਾਤ ਕਰਦੇ ਹਾਂ ਬੱਚਿਆਂ ਦੇ ਨਾਲ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਸਿਮਰਨਜੀਤ ਕੌਰ।
ਸਿਮਰਨਜੀਤ ਜੀ, ਤੁਸੀਂ ਇਸ ਇੰਸਟੀਚਿਊਟ ਦੇ ਵਿੱਚ ਕੀ ਸਿੱਖ ਰਹੇ ਹੋ, ਪਹਿਲਾਂ ਤਾਂ ਇਹ ਦੱਸੋ।
NailArt.
NailArt ਸਿੱਖ ਰਹੇ ਹੋ। ਕਿੰਨਾ ਟਾਈਮ ਹੋ ਗਿਆ ਤੁਹਾਨੂੰ?
6 ਮੰਥ।
6 ਮੰਥ ਦੇ ਵਿੱਚ ਤੁਸੀਂ ਕੀ ਕੀ ਸਿੱਖਿਆ?
ਬੇਸਿਕ ਤੋਂ ਐਡਵਾਂਸ ਤੱਕ ਆ ਗਿਆ ਕਿ
ਡੋਟਿੰਗ ਟੂਲ ਹੋ ਗਿਆ, ਨੀਡਲ ਆਰਟ ਹੋ ਗਿਆ, ਟਿਪਸ ਵਗੈਰਾ ਕਿਵੇਂ ਲਗਾਈ ਦੀਆਂ, ਇਹ ਸਾਰਾ ਕੁਝ ਸਿੱਖਿਆ ਹੈ।
ਪਹਿਲਾਂ ਵੀ ਤੁਹਾਨੂੰ NailArt ਦਾ ਕੰਮ ਆਉਂਦਾ ਸੀ?
ਨੋ।
ਤੇ NailArt ਦੇ ਵਿੱਚ ਇੰਟਰਸਟ ਕਿਵੇਂ ਪਿਆ? ਮੇਕਅਪ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਨੇ, NailArt ਹੀ ਕਿਉਂ?
ਇੱਥੇ ਮੈਮ, ਉਹ ਫੋਨ 'ਤੇ ਦੇਖਿਆ ਸੀਗਾ ਕਿ ਵਧੀਆ ਲੱਗਦਾ ਹੈ NailArt, ਕਿ ਸ਼ਾਦੀ ਵਗੈਰਾ ਕਿਤੇ ਵੀ ਜਾਣਾ ਹੋਵੇ ਤਾਂ ਬਹੁਤ ਵਧੀਆ ਲੱਗਦਾ।
ਹੂੰ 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 ਹਾਂਜੀ ਮੈਮ, ਤੁਸੀਂ ਵੀ, ਕੀ ਨਾਮ ਹੈ ਤੁਹਾਡਾ ਪਹਿਲਾਂ?
ਤਰਨਜੋਤ।
ਤੁਸੀਂ NailArt ਕਰ ਰਹੇ ਹੋ, ਕਿਸ ਤਰ੍ਹਾਂ ਦੀ NailArt ਕਰ ਰਹੇ ਹੋ, ਸਾਨੂੰ ਦੱਸੋਗੇ ਥੋੜਾ?
ਮੈਂ ਮਤਲਬ ਫੇਕ ਐਕਸਟੈਂਸ਼ਨ ਕਰਦੀ ਹਾਂ ਅਤੇ ਇਹਦੇ ਵਿੱਚ ਜਿੱਦਾਂ ਮੈਂ ਇਹਨਾਂ ਦੇ ਸਪਾਈਡਰ ਜੈਲ NailArt ਕੀਤਾ ਹੈ ਅਤੇ ਸਟੋਨ ਵਰਕ NailArt.
ਇਸ ਦੇ ਵਿੱਚ ਕਿਹੜੀ NailArt ਦੀਆਂ ਵੀ ਬਹੁਤ ਬਹੁਤ ਟਾਈਪਸ ਨੇ, ਕਿਹੜੀਆਂ ਟਾਈਪਸ ਜਿਹੜੀਆਂ ਤੁਸੀਂ NailArt ਦੀਆਂ ਇੱਥੇ ਸਿੱਖੀਆਂ ਨੇ?
ਇੱਥੇ ਮਤਲਬ ਬੇਸਿਕ ਤੋਂ ਐਡਵਾਂਸ ਤੱਕ ਸਿੱਖਿਆ ਹੈ। ਬੇਸਿਕ ਦੇ ਵਿੱਚ ਜਿੱਦਾਂ ਅਸੀਂ ਫੇਕ ਟਿਪਸ ਕਹਿ ਦਿੰਦੇ ਹਾਂ ਅਤੇ ਐਡਵਾਂਸ 'ਚ ਅਕਰੈਲਿਕ ਜੈਲ।
ਸੋ ਅੱਗੇ ਮੈਮ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਹਾਂ। ਮੈਮ, ਤੁਸੀਂ ਸਾਨੂੰ ਪਹਿਲਾਂ ਇਹ ਦੱਸੋਗੇ ਕਿ ਇਸ ਇੰਸਟੀਚਿਊਟ ਦੇ ਵਿੱਚ ਫ੍ਰੀ ਆਫ ਕੋਸਟ ਇਹ ਜਿਹੜਾ ਸਾਰੇ ਜਿਹੜੇ ਇਹਨਾਂ ਨੂੰ ਕੋਰਸਿਸ ਬੱਚਿਆਂ ਨੂੰ ਕਰਵਾਏ ਜਾਂਦੇ ਨੇ, ਇਹਦੇ ਬਾਰੇ ਪਹਿਲਾਂ ਸਾਨੂੰ ਜਾਣਕਾਰੀ ਦਿਓ।
ਮੈਮ, ਇਸ ਇੰਸਟੀਚਿਊਟ ਦੇ ਵਿੱਚ ਸਾਰੇ ਕੋਰਸਿਸ ਫ੍ਰੀ ਆਫ ਕੋਸਟ ਕਰਾਏ ਜਾਂਦੇ ਆ। ਸਾਰਾ ਪ੍ਰੋਡਕਟਸ ਸਟੂਡੈਂਟਸ ਨੂੰ ਅਵੇਲੇਬਲ ਕੀਤੇ ਜਾਂਦੇ ਆ। ਕੋਈ ਵੀ ਸਟੂਡੈਂਟਸ ਨੂੰ ਅਸੀਂ ਕਹਿੰਦੇ ਨਹੀਂ ਕਿ ਤੁਸੀਂ ਆਪਣੇ ਪ੍ਰੋਡਕਟਸ ਲਿਆਓ। ਹਰ ਕੋਈ ਸਮਾਨ ਜਿਹੜਾ ਹੈ ਸਾਰਾ ਕੁਝ ਗੌਰਮੈਂਟ ਵੱਲੋਂ ਆਉਂਦਾ। ਸਟੂਡੈਂਟਸ ਇੱਥੇ ਹਰ ਕੋਈ ਬੇਸਿਕ ਟੂ ਐਡਵਾਂਸ ਹਰ ਇੱਕ ਚੀਜ਼ ਸਿੱਖਦੇ ਆ, ਨਵੀਂ ਤੋਂ ਨਵੀਂ ਚੀਜ਼ ਸਿੱਖਦੇ ਆ।
NailArt ਦੀ ਗੱਲ ਕੀਤੀ ਜਾਵੇ ਤਾਂ ਅੱਜ ਕੱਲ੍ਹ ਲੇਡੀਜ਼ ਦੇ ਵਿੱਚ ਬਹੁਤ ਕਰੇਜ਼ ਹੈ ਨੇਲ ਆਰਟ ਦਾ।
ਹਾਂਜੀ
ਮੇਕਅਪ ਦੇ ਨਾਲ ਨਾਲ ਹਰ ਲੇਡੀਜ਼ ਨੂੰ ਪਾਰਟੀਜ਼ 'ਤੇ ਜਾਣਾ ਹੋਵੇ, ਮੈਰਿਜ 'ਤੇ ਜਾਣਾ ਹੋਵੇ, ਉਹਨਾਂ ਨੂੰ ਹੁੰਦਾ ਕਿ ਸਾਡੀ ਡਰੈਸ ਦੇ ਨਾਲ ਸਾਡੀ NailArt ਵੀ ਵਧੀਆ ਹੋਣੀ ਚਾਹੀਦੀ ਹੈ ਤਾਂ ਜੋ ਅਸੀਂ ਅਟਰੈਕਟਿਵ ਦਿਖੀਏ। ਕਿਸ ਤਰ੍ਹਾਂ ਦੀ NailArt ਜਿਹੜੀ ਅੱਜ ਕੱਲ੍ਹ ਟਰੈਂਡਿੰਗ ਦੇ ਵਿੱਚ?
ਮੈਮ, ਅੱਜ ਦੇ ਟਾਈਮ 'ਤੇ ਐਕਸਟੈਂਸ਼ਨਸ ਬਹੁਤ ਹੈਗੀਆਂ ਨੇ ਕਿ ਕੋਈ ਵੀ ਐਕਰੈਲਿਕ ਐਕਸਟੈਂਸ਼ਨਸ ਹੋਣ ਜਾਂ ਲਾਈਕ ਸਟੂਡੈਂਟਸ ਇੱਥੇ ਆਰਟ ਕਰ ਰਹੇ ਨੇ, ਅਲੱਗ ਅਲੱਗ ਤਰੀਕੇ ਦੇ ਆਰਟ ਹੁੰਦੇ ਆ, spider gel art, flowers art, accessories art ਹੁੰਦੇ ਨੇ, ਮਾਈਲਰਸ ਯੂਜ਼ ਕੀਤੇ ਜਾਂਦੇ ਨੇ।
ਮੈਮ, ਪ੍ਰੋਡਕਟਸ ਦੀ ਗੱਲ ਕੀਤੀ ਜਾਵੇ, ਜੇਕਰ ਬਾਹਰ ਦੇਖਿਆ ਜਾਏ ਤਾਂ ਬੱਚਿਆਂ ਨੂੰ ਜਦੋਂ ਇਹ ਟ੍ਰੇਨਿੰਗ ਦਿੱਤੀ ਜਾਂਦੀ ਤਾਂ ਉਹਨਾਂ ਨੂੰ ਪ੍ਰੋਡਕਟਸ ਵੀ ਬੱਚਿਆਂ ਨੂੰ ਖੁਦ ਲੈਣੇ ਪੈਂਦੇ ਨੇ, ਜਿਹਦੇ ਕਰਕੇ ਬੱਚੇ ਇੰਨਾ ਜਿਹੜਾ ਖਰਚਾ ਅਫੋਰਡ ਨਹੀਂ ਕਰਦੇ। ਕੀ ਇੱਥੇ ਬੱਚਿਆਂ ਨੂੰ ਪ੍ਰੋਡਕਟਸ ਵੀ ਜਿਹੜੇ ਉਹ ਅਵੇਲੇਬਲ ਕਰਵਾਏ ਜਾਂਦੇ ਨੇ?
ਹਾਂਜੀ ਮੈਮ, ਸਾਰਾ ਸਮਾਨ ਬੱਚਿਆਂ ਨੂੰ ਅਵੇਲੇਬਲ ਕੀਤਾ ਜਾਂਦਾ, ਸਾਰਾ ਕੁਝ ਗੌਰਮੈਂਟ ਵੱਲੋਂ ਆਉਂਦਾ।
ਕੀ ਲੋਕੇਸ਼ਨ ਇਸ ਇੰਸਟੀਚਿਊਟ ਦੀ, ਇਹ ਵੀ ਦੱਸ ਦਿਓ।
ਮੈਮ, ਇਹ ਨੀਅਰ ਫਤਾਹਪੁਰ ਹੈਗਾ ਹੈ, ਝਬਾਲ ਰੋਡ ਦੇ ਉੱਤੇ, Youth Welfare Council of India.
ਗੱਲ ਕੀਤੀ ਜਾਏ NailArt ਦੀ ਹੀ ਜੇਕਰ, ਤੇ ਇਹਦਾ ਜਿਹੜੀ ਟਾਈਮ ਪੀਰੀਅਡ ਕਿੰਨਾ ਹੈ, ਬੱਚੇ ਕਿੰਨੀ ਦੇਰ ਵਿੱਚ ਇਹ ਜਿਹੜੀ ਟ੍ਰੇਨਿੰਗ ਲੈ ਸਕਦੇ ਨੇ?
Ma'am, 5 to 6 month students ਸਿੱਖ ਲੈਂਦੇ ਆ।
ਬੱਚਿਆਂ ਨੂੰ ਪਲੇਸਮੈਂਟਸ ਵੀ ਕਰਵਾਈਆਂ ਜਾਂਦੀਆਂ?
ਹਾਂਜੀ ਮੈਮ, ਪਲੇਸਮੈਂਟਸ ਵੀ ਹੁੰਦੀਆਂ।
ਹੁਣ ਤੱਕ ਕਿੰਨੇ ਕੁ ਬੱਚੇ ਜਿਨ੍ਹਾਂ ਦੀਆਂ ਪਲੇਸਮੈਂਟਸ ਹੋ ਚੁੱਕੀਆਂ?
ਕਾਫੀ ਸਟੂਡੈਂਟਸ ਹੈ, ਲਾਈਕ 15 ਟੂ 20 ਇੱਕ ਬੈਚ ਦੇ ਵਿੱਚ ਮੋਸਟਲੀ ਸਟੂਡੈਂਟਸ ਨੂੰ ਪਲੇਸਮੈਂਟ ਕੀਤੀ ਜਾਂਦੀ ਹੈ।
ਹੂੰ
ਨੈਕਸਟ ਬੈਚ ਵਾਈਜ਼ ਅਸੀਂ ਪਲੇਸਮੈਂਟਸ ਕਰਦੇ ਹਾਂ।
ਹੂੰ ਸੋ ਬੱਚੇ ਇੱਥੇ NailArt ਕਰ ਰਹੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਆ। ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਮਜੀਤ ਕੌਰ ਹੈ।
ਕਰਮਜੀਤ ਜੀ, ਕਿੰਨੀ ਦੇਰ ਹੋ ਗਈ ਤੁਹਾਨੂੰ ਪਹਿਲਾਂ ਤੇ ਇਸ ਇੰਸਟੀਚਿਊਟ ਦੇ ਵਿੱਚ?
ਮੈਨੂੰ 10 ਡੇ ਹੋ ਗਏ ਆ ਇਸ ਇੰਸਟੀਟਿਊਟ।
10 ਡੇਜ਼।
ਹਾਂਜੀ।
ਤੇ ਕੀ ਸਿੱਖਿਆ ਤੁਸੀਂ NailArt ਕਰ ਰਹੇ ਹੋ, ਸਾਨੂੰ ਦੱਸੋ।
ਮੈਂ ਬੇਸਿਕ NailArt ਸਿੱਖਿਆ ਵਾ ਫਸਟ ਆਫ ਆਲ ਪਹਿਲਾਂ ਤਾਂ।
ਇਹ ਤੁਸੀਂ ਕੀਤਾ ਹੈ?
ਹਾਂਜੀ ਮੈਮ।
ਦਿਖਾਇਓ ਜ਼ਰਾ।
ਥੋੜਾ ਦੱਸੋਗੇ ਇਹਦੇ ਬਾਰੇ ਕੀ ਕੀ ਕੀਤਾ?
ਹਾਂਜੀ ਮੈਮ, ਮੈਂ ਪਹਿਲਾਂ ਮਤਲਬ ਕਿ ਕਿਊਟੀਕਲਸ ਜਿਹੜੇ ਆ ਉਹਨਾਂ ਨੂੰ ਰਿਮੂਵ ਕੀਤਾ, then ਮਤਲਬ ਕਿ ਟਿਪਸ ਜਿਹੜੀਆਂ ਉਹ ਲਾਈਆਂ ਵਾ ਸਾਈਜ਼ ਦੇ ਅਕੋਰਡਿੰਗ, ਨੇਲ ਸਾਈਜ਼ ਦੇ ਅਕੋਰਡਿੰਗ। Then ਉਹਨਾਂ ਨੂੰ ਅਪਲਾਈ ਕੀਤਾ ਵਾ। ਅਪਲਾਈ ਕਰਨ ਤੋਂ ਬਾਅਦ ਮੈਂ ਮਤਲਬ ਕਿ ਜਿਹੜੀ ਨੇਲ ਪੇਂਟ ਉਹ ਲਗਾਈ ਆ ਅਤੇ ਉਸ ਤੋਂ ਬਾਅਦ ਮੈਂ ਸਪਾਈਡਰ ਜੈਲ ਕੀਤੀ ਆ। ਫਿਰ then ਮਤਲਬ ਕਿ ਮਾਰਬਲ ਜਿਹੜੀ ਆ ਜੈਲ ਉਹ ਕੀਤੀ ਹੋਈ ਆ।
ਇਹ ਜਿਹੜੀ ਤੁਸੀਂ ਟ੍ਰੇਨਿੰਗ ਹੈ, ਇਹ ਸਾਰੀ ਇੱਥੋਂ ਹੀ ਲੈ ਕੇ ਤੁਹਾਨੂੰ ਪਹਿਲਾਂ ਵੀ ਕੁਝ ਪਤਾ ਸੀ?
ਨਹੀਂ ਮੈਮ, ਮੇਰਾ ਇੱਥੋਂ ਹੀ ਸਾਰੀ ਟ੍ਰੇਨਿੰਗ ਲਈ ਆ ਅਤੇ ਬਹੁਤ ਵਧੀਆ ਟ੍ਰੇਨਿੰਗ ਜਿਹੜੀ ਮੈਨੂੰ ਦਿੱਤੀ ਜਾ ਰਹੀ ਹੈ।
ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਬੱਚੇ ਜਿਹੜੇ ਨੇ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਵਧੀਆ ਵਧੀਆ ਜਿਹੜੀ ਨੌਲੇਜ ਹੈ NailArt ਦੇ ਵਿੱਚ, ਦੇਖ ਸਕਦੇ ਹੋ ਮੇਕਅਪ ਦੇ ਵਿੱਚ ਗੇਨ ਕਰ ਰਹੇ ਨੇ। ਅੱਗੇ ਗੱਲਬਾਤ ਕਰਦੀ ਹਾਂ, ਇੱਥੇ NailArt ਦੇ ਨਾਲ ਨਾਲ ਜਿਹੜੀ ਬੱਚਿਆਂ ਦਾ ਮੇਕਅਪ ਵੀ, ਉਹਨਾਂ ਨੂੰ ਮੇਕਅਪ ਦੀ ਟ੍ਰੇਨਿੰਗ ਵੀ ਦਿੱਤੀ ਜਾ ਰਹੀ ਹੈ। ਮੇਰੇ ਜਿਹੜੇ ਸਾਹਮਣੇ ਬਹੁਤ ਹੀ ਸੋਹਣੀ ਪਿਆਰੀ ਜਿਹੀ ਡੋਲ ਬਿਲਕੁਲ ਲੱਗ ਰਹੀ ਹੈ, ਦੇਖ ਸਕਦੇ ਹੋ ਕਿ ਬਹੁਤ ਸੋਹਣਾ ਪਿਆਰਾ ਜਿਹਾ ਮੇਕਅਪ ਕੀਤਾ ਹੈ ਇਸ ਦਾ। ਮੈਮ ਨਾਲ ਗੱਲ ਕਰਦੇ ਹਾਂ ਜਿਹੜੇ ਮੇਕਅਪ ਆਰਟਿਸਟ ਨੇ ਇੱਥੋਂ ਦੇ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨੇਮ ਜਸਲੀਨ ਕੌਰ ਹੈ।
ਹਾਂਜੀ ਮੈਮ, ਇੱਥੇ ਬੱਚਿਆਂ ਨੂੰ ਮੇਕਅਪ ਦੇ ਵਿੱਚ ਕੀ ਕੀ ਸਿਖਾਇਆ ਜਾਂਦਾ ਹੈ?
ਮੈਮ, ਇੱਥੇ ਸਟੂਡੈਂਟਸ ਨੂੰ ਬੇਸਿਕ ਤੋਂ ਐਡਵਾਂਸ ਨੌਲੇਜ ਦਿੱਤੀ ਜਾਂਦੀ ਹੈ। ਬੇਸਿਕ ਵਿੱਚ ਇਹਨਾਂ ਨੂੰ ਸਾਰੇ ਟਾਈਪਸ ਦੀ ਲੁੱਕਸ ਕਰਵਾਈਆਂ ਜਾਂਦੀਆਂ, ਲਾਈਕ ਬੇਸਿਕ ਵਿੱਚ ਆਪਾਂ ਡਿਫਰੈਂਟ ਡਿਫਰੈਂਟ ਟਾਈਪਸ ਦੀ ਬ੍ਰਾਈਡਲਸ ਕਰਦੇ ਹਾਂ, ਲਾਈਕ ਮੁਸਲਿਮ ਬ੍ਰਾਈਡ ਹੋ ਗਈ, ਪੰਜਾਬੀ ਬ੍ਰਾਈਡ ਹੋ ਗਈ, ਹੈ ਨਾ? ਅਤੇ ਐਡਵਾਂਸ ਵਿੱਚ ਮੈਨੂੰ ਉਹਨਾਂ ਨੂੰ ਗਲੈਮ ਲੁੱਕ ਵਗੈਰਾ, ਡਿਫਰੈਂਟ ਡਿਫਰੈਂਟ ਟਾਈਪਸ ਦੀ ਲੁੱਕ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਕਰਵਾਈਆਂ ਜਾਂਦੀਆਂ।
ਤੇ ਸਾਰੀਆਂ ਜੋ ਵੀ ਹੈ ਫ੍ਰੀ ਆਫ ਕੋਸਟ ਹੈ?
ਹਾਂਜੀ, ਸਾਰੀ ਫ੍ਰੀ ਆਫ ਕੋਸਟ।
ਕਿਉਂਕਿ ਅਗਰ ਦੇਖਿਆ ਜਾਏ ਤਾਂ ਇਸ ਡਰੈਸ ਕਰਨ, ਉਹਨਾਂ ਨੂੰ ਡਰੈਸ ਤਿਆਰ ਕਰਨੀ, ਸਾਰਾ ਕੁਝ ਬਹੁਤ ਹੀ ਖਰਚਾ ਵੀ ਆਉਂਦਾ ਇਸ ਚੀਜ਼ ਦੇ ਵਿੱਚ।
ਸਟੂਡੈਂਟਸ ਆਪਣੀ ਕਈ ਵਾਰ ਅਰੇਂਜ ਕਰ ਲੈਂਦੇ ਆ, ਬਟ ਮੋਸਟਲੀ ਆਪਾਂ ਉਹਨਾਂ ਨੂੰ ਕਰਕੇ ਦਿੰਦੇ ਹਾਂ।
ਹੂੰ ਹੂੰ
ਡੈਮੋ ਵਾਸਤੇ ਸਾਰਾ ਪ੍ਰੀਪੇਅਰ ਕੀਤਾ ਹੁੰਦਾ ਪਹਿਲੇ ਤੋਂ ਹੀ।
ਤੇ ਮੇਕਅਪ ਦੇਖਿਆ, ਕਿਹੜੇ ਕਿਹੜੇ ਮੇਕਅਪ ਜਿਹੜੇ ਇੱਥੇ ਅਵੇਲੇਬਲ ਨੇ?
ਮੇਕਅਪ ਇੱਥੇ ਆਪਾਂ ਬ੍ਰਾਈਡਲ ਲੁੱਕ ਦਿੰਦੇ ਹਾਂ, ਮੁਸਲਿਮ ਬ੍ਰਾਈਡ ਹੋ ਗਈ, ਪੰਜਾਬੀ ਬ੍ਰਾਈਡ ਹੋ ਗਈ, ਹਲਦੀ ਲੁੱਕ, ਰਿਸੈਪਸ਼ਨ ਲੁੱਕ, ਸਾਰੇ ਲੁੱਕਸ ਇਹਨਾਂ ਨੂੰ ਕਰਕੇ ਡੈਮੋ ਦਿਖਾਉਂਦੇ ਹਾਂ ਆਪਾਂ। Then ਇਹਨਾਂ ਦੇ ਪ੍ਰੈਕਟੀਕਲ ਵੀ ਹੁੰਦੇ ਆ ਬਾਅਦ 'ਚ।
ਇਹ ਸਾਰਾ ਫ੍ਰੀ ਆਫ ਕੋਸਟ ਕੀਤਾ ਜਾ ਰਿਹਾ?
ਹਾਂਜੀ ਮੈਮ, ਸਾਰਾ ਫ੍ਰੀ ਆਫ ਕੋਸਟ।
ਥੋੜ੍ਹੀ ਸਾਨੂੰ ਇਸ ਯੋਜਨਾ ਦੇ ਬਾਰੇ ਦੱਸੋਗੇ, ਕਿਹੜੀ ਯੋਜਨਾ ਤਹਿਤ ਇਹ ਬੱਚੇ ਜਿਹੜੇ ਸਿੱਖ ਰਹੇ ਨੇ?
Youth Welfare Council of India, ਇਸ ਯੋਜਨਾ ਦੇ ਅੰਡਰ ਸਟੂਡੈਂਟਸ ਇੱਥੇ ਸਿੱਖ ਰਹੇ ਨੇ।
ਸੋ ਬੱਚਿਆਂ ਨਾਲ ਵੀ ਗੱਲਬਾਤ ਕਰਦੇ ਹਾਂ ਜਿਹੜੇ ਸਟੂਡੈਂਟ ਇਹਨਾਂ ਨੇ ਜਿਹੜੀ ਇਹ ਮੇਕਅਪ ਕੀਤਾ ਹੈ ਇਸ ਗਰਲ ਦਾ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਸੋਹਣਾ ਜੋ ਲੱਗ ਰਿਹਾ ਹੈ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਨਦੀਪ ਕੌਰ ਹੈ।
ਇਹ ਮੇਕਅਪ ਤੁਸੀਂ ਕੀਤਾ ਹੈ?
ਹਾਂਜੀ ਮੈਮ।
ਦੇਖਣ ਤੇ ਬਹੁਤ ਸੋਹਣਾ ਲੱਗ ਰਿਹਾ, ਥੋੜਾ ਸਾਨੂੰ ਜਾਣਕਾਰੀ ਵੀ ਦਿਓਗੇ ਤੁਸੀਂ ਕੀ ਕੀ ਇਹਨਾਂ ਦੇ ਵਿੱਚ ਯੂਜ਼ ਕੀਤਾ ਮੇਕਅਪ ਦੇ ਵਿੱਚ?
Thank you ma'am. ਮੈਮ, ਸਟਾਰਟਿੰਗ 'ਤੇ ਆਪਾਂ ਇਹਨਾਂ ਦੀ ਸਕਿਨ ਨੂੰ ਪ੍ਰੈਪ ਕੀਤਾ ਹੈ, ਲਾਈਕ ਆਪਾਂ CTM ਕੀਤਾ ਇਹਨਾਂ ਦੀ ਸਕਿਨ ਨੂੰ ਪੂਰਾ ਕਲੀਨ ਕੀਤਾ ਹੈ।
ਹੂੰ
then ਉਸ ਤੋਂ ਬਾਅਦ ਪ੍ਰੋਡਕਟ ਯੂਜ਼ ਕੀਤੇ ਨੇ, ਜਿਵੇਂ ਪ੍ਰਾਈਮਰ, ਕੰਸੀਲਰ, ਫਾਊਂਡੇਸ਼ਨ ਯੂਜ਼ ਕੀਤਾ ਹੈ, ਪਾਊਡਰ ਯੂਜ਼ ਕੀਤਾ ਹੈ, then blusher, highlighter, ਕਿਉਂਕਿ ਆਪਾਂ ਡੇ ਪਾਰਟੀ ਮੇਕਅਪ ਦੀ ਪ੍ਰੈਕਟਿਸ ਕਰ ਰਹੇ ਹਾਂ, ਸੋ ਨਿਊਡ ਮੇਕਅਪ ਰੱਖਿਆ ਇਹਨਾਂ ਦਾ।
ਹੂੰ ਅੱਜ ਕੱਲ੍ਹ ਦੇਖਿਆ ਜਾਵੇ ਤਾਂ ਸਾਰਿਆਂ ਨੂੰ ਹੁੰਦਾ ਹੈ ਕਿ ਸਾਡੀ ਜਿਹੜੀ ਲੁੱਕ ਹੈ ਮੇਕਅਪ, ਕਿਉਂਕਿ ਮੇਕਅਪ ਇੱਕ ਅਜਿਹੀ ਚੀਜ਼ ਹੈ ਜਿਸ ਨਾਲ ਲੁੱਕ ਹੀ ਸਾਡੀ ਚੇਂਜ ਹੋ ਜਾਂਦੀ ਹੈ, ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ। ਹਾਂਜੀ। ਮੈਮ, ਡਰੈਸ ਕੋਡਿੰਗ ਦੇ ਅਕੋਰਡਿੰਗ ਕਿ ਉਹਨਾਂ ਨੇ ਕਿਹੜੇ ਫੰਕਸ਼ਨ 'ਚ ਜਾਣਾ ਹੈ ਜਾਂ ਉਹਨਾਂ ਦੀ ਡਰੈਸ ਕਿੱਦਾਂ ਦੀ ਹੈ, ਉਹਨਾਂ ਦੇ ਸਕਿਨ ਦੇ ਅਕੋਰਡਿੰਗ ਸਾਰਾ ਕੁਛ ਦੇਖ ਕੇ ਫਿਰ ਹੀ ਉਸ ਅਕੋਰਡਿੰਗ ਮੇਕਅਪ ਕਰ ਸਕਦੇ ਆਪਾਂ।
ਤੇ ਤੁਹਾਨੂੰ ਇਸ ਇੰਸਟੀਚਿਊਟ ਦੇ ਵਿੱਚ ਕਿੰਨਾ ਟਾਈਮ ਹੋ ਗਿਆ?
ਮੈਮ, ਮੈਨੂੰ 6 ਮੰਥ ਹੋ ਗਏ ਨੇ।
6 ਮੰਥਸ ਹੋ ਗਏ।
ਹਾਂਜੀ।
ਤੇ ਤੁਸੀਂ ਕੀ ਕੀ ਸਿੱਖਿਆ ਇਸ ਦੇ ਵਿੱਚ?
ਮੈਮ, ਅਸੀਂ ਬੇਸਿਕ ਤੋਂ ਲੈ ਕੇ ਐਡਵਾਂਸ ਤੱਕ ਸਾਰਾ ਮੇਕਅਪ ਸਿੱਖਿਆ ਹੈ। NailArt ਆਪਾਂ ਪ੍ਰੋਸਥੈਟਿਕ ਐਂਡ ਫੈਂਟਸੀ ਲੁੱਕ ਵੀ ਸਾਰਾ ਸਿੱਖਿਆ ਹੋਇਆ ਮੇਕਅਪ।
ਤੇ ਕਿੰਨਾ ਕੁ ਫਾਇਦੇਮੰਦ ਸਮਝਦੇ ਹੋ ਇਸ ਇੰਸਟੀਚਿਊਟ ਨੂੰ ਆਪਣੇ ਲਈ?
ਮੈਮ, ਕਾਫੀ ਹੈ, ਬੈਨੀਫਿਟਸ ਹੈ ਕਿਉਂਕਿ ਹਾਂਜੀ ਮੈਮ, ਫ੍ਰੀ ਆਫ ਕੋਸਟ ਹੈ।
ਫ੍ਰੀ ਆਫ ਕੋਸਟ ਹੈ? ਹੋਰ ਜਿਹੜੇ ਇੱਥੋਂ ਦੇ ਜਿਹੜੇ ਤੁਸੀਂ ਮੇਕਅਪ ਦੇ ਪ੍ਰੋਡਕਟ ਯੂਜ਼ ਕਰਦੇ ਹੋ, ਉਹ ਵੀ ਤੁਹਾਨੂੰ ਇੱਥੋਂ ਹੀ ਮਿਲਦੇ ਨੇ?
ਹਾਂਜੀ ਮੈਮ, ਇੱਥੋਂ ਮਿਲਦੇ ਨੇ, ਬਹੁਤ ਬੈਸਟ ਕੁਆਲਿਟੀ ਦੇ ਹੁੰਦੇ ਨੇ।
ਹੋਰ ਵੀ ਘਰ ਵਿੱਚ ਦੇਖਦੇ, ਜਿਹੜੇ ਇਸ ਪ੍ਰੋਗਰਾਮ ਨੂੰ ਦੇਖ ਰਹੇ ਨੇ, ਬਹੁਤ ਸਾਰੀਆਂ ਲੜਕੀਆਂ ਨੇ ਜਿਹੜੀਆਂ ਚੀਜ਼ ਸਿੱਖਣਾ ਚਾਹੁੰਦੀਆਂ ਨੇ ਪਰ ਉਹਨਾਂ ਨੂੰ ਪਲੇਟਫਾਰਮ ਨਹੀਂ ਮਿਲਦਾ, ਕੀ ਮੈਸੇਜ ਦੇਣਾ ਚਾਹੋਗੇ?
ਮੈਮ, ਮੈਸੇਜ ਇਹੀ ਦੇਣਾ ਚਾਹਾਂਗੀ ਕਿ ਆਓ ਇਸ ਪਲੈਟਫਾਰਮ 'ਤੇ ਗਾਈਡ ਕਰੋ ਉਹਨਾਂ ਨੂੰ ਤਾਂ ਕਿ ਉਹ ਵੀ ਆ ਕੇ ਸਿੱਖਣ। ਇੱਕ ਸਕਿੱਲ ਹੈ ਕਿ ਉਹਨਾਂ ਦੇ ਵੀ ਹੈਂਡ ਦੇ ਵਿੱਚ ਇੱਕ ਸਕਿੱਲ ਆ ਸਕੇ, then ਉਹ ਆਪਣਾ ਫਿਊਚਰ ਕਿਸੇ ਨਾ ਕਿਸੇ ਤਰੀਕੇ ਨਾਲ ਬਰਾਈਟ ਕਰ ਸਕੇ।
ਸੋ ਇੱਕ ਡੋਲ ਤੇ ਦਿਖਾਤੀ, ਇੱਕ ਹੋਰ ਡੋਲ ਤੁਹਾਨੂੰ ਅੱਗੇ ਦਿਖਾਉਂਦੇ ਹਾਂ ਜਿਹੜੀ ਮੇਕਅਪ ਇਹਨਾਂ ਨੇ ਤਿਆਰ ਕੀਤਾ ਹੈ। ਹਾਂ, ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਤੁਸੀਂ ਤਿਆਰ ਕੀਤੀ ਹੈ?
Yes ma'am.
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਰਮਜੀਤ ਕੌਰ ਆ।
ਹੂੰ ਤੇ ਕਿਹੜੀ ਲੁੱਕ ਦਿੱਤੀ ਹੈ, ਸਾਨੂੰ ਦੱਸੋ ਇਸ ਬਾਰੇ।
ਮੈਮ ਮੈਮ ਬੇਸਿਕ ਹੀ।
ਹਾਂਜੀ?
ਮੈਮ, ਬੇਸਿਕ ਹੀ।
ਠੀਕ ਹੈ, ਤੇ ਕੀ ਕੀ ਸਿੱਖਿਆ ਇਸ ਇੰਸਟੀਚਿਊਟ ਦੇ ਵਿੱਚੋਂ?
ਮੈਮ, ਪਹਿਲਾਂ ਤਾਂ ਮੇਕਅਪ ਦੀ ਨੌਲੇਜ ਨਹੀਂ ਸੀ। ਜਦ ਆਪਾਂ ਇੱਥੇ ਆਏ, ਆਪਾਂ ਨੂੰ ਪੂਰੀ ਪ੍ਰੋਪਰਲੀ ਮੇਕਅਪ ਦੀ ਨੌਲੇਜ ਹੋਈ। ਹੌਲੀ ਹੌਲੀ ਹਰ ਇੱਕ ਚੀਜ਼ ਦਾ ਮਤਲਬ ਪਤਾ ਲੱਗਾ। ਜਿਵੇਂ ਵੀ ਆਪਾਂ ਇੱਥੇ ਆਏ ਹਾਂ ਕਿ ਜਿਵੇਂ ਪਹਿਲਾਂ ਪਤਾ ਨਹੀਂ ਸੀ, ਮੇਕਅਪ ਤੋਂ ਪਹਿਲਾਂ CTM ਕਰਨਾ ਹੁੰਦਾ ਵਾ, ਸਕਿਨ ਦੀ ਕੇਅਰ ਕਰਨੀ ਜ਼ਰੂਰੀ ਆ, ਡਰੈਸ ਅਕੋਰਡਿੰਗ ਮੇਕਅਪ ਕਰਨਾ ਹੁੰਦਾ ਵਾ।
ਹੂੰ ਹੂੰ
ਇਹ ਚੀਜ਼ ਦੀ ਨੌਲੇਜ ਆਪਾਂ ਨੂੰ ਮਿਲੀ ਇੱਥੋਂ।
ਕਿੰਨਾ ਟਾਈਮ ਹੋ ਗਿਆ?
ਮੈਨੂੰ 3 ਮੰਥ ਹੋਏ।
3 ਮੰਥ ਫ੍ਰੀ ਆਫ ਕੋਸਟ ਕਰ ਰਹੇ ਹੋ?
ਹਾਂਜੀ, ਫ੍ਰੀ ਆਫ ਕੋਸਟ ਕਰ ਰਹੇ ਹਾਂ।
ਤੁਹਾਨੂੰ ਇੱਥੇ ਕੋਈ ਕੀ ਕਹਿੰਦੇ ਆ, ਹੋਰ ਕੁਝ ਕੀ ਸਿੱਖਣ ਨੂੰ ਮਿਲਿਆ ਇਸ ਦੇ ਵਿੱਚ?
ਇਹਦੇ ਵਿੱਚ ਆਪਾਂ ਨੂੰ ਮੇਕਅਪ, ਹੇਅਰ, ਨੇਲ ਸਾਰੇ ਕੋਰਸਿਸ ਮਿਲਦੇ ਆ। ਜਿਵੇਂ ਕਿ ਹੁਣ ਆਹ ਸਾਨੂੰ ਬੇਸਿਕਲੀ ਬਰਾਈਡਲੀ ਲੁੱਕ, ਹਰ ਇੱਕ ਲੁੱਕ ਜਿਹੜੀ ਮੈਮ ਡੈਮੋ ਦਿੰਦੇ ਆ ਆਪਾਂ ਨੂੰ, ਬਾਅਦ 'ਚ ਉਸ ਤੋਂ ਬਾਅਦ ਪ੍ਰੈਕਟੀਕਲ ਕਰਵਾਏ ਜਾਂਦੇ ਨੇ। ਸਾਰੇ ਸਮਾਨ ਇਸ ਇੱਥੋਂ ਮਿਲਦਾ ਆਪਾਂ ਨੂੰ।
ਹੋਰ ਵੀ ਬਹੁਤ ਸਾਰੇ ਫੀਲਡ ਨੇ ਸਿੱਖਣ ਲਈ, ਮੇਕਅਪ ਹੀ ਕਿਉਂ ਚੂਜ਼ ਕੀਤਾ ਤੁਸੀਂ?
ਹਾਂਜੀ ਮੈਮ, ਮੇਕਅਪ ਇੱਕ ਵਧੀਆ ਲਾਈਨ ਹੈਗੀ ਆ ਜਿਹਦੇ ਵਿੱਚ ਆਪਾਂ ਆਪਣਾ ਫਿਊਚਰ ਬਣਾ ਸਕਦੇ ਹਾਂ। ਹਾਂਜੀ ਮੈਮ, ਫੋਰਨ ਜਾਣਾ।
ਕੀ ਸੁਪਨਾ ਹੈ ਤੁਹਾਡਾ ਅੱਗੇ? ਫੋਰਨ ਜਾਣਾ? ਫੋਰਨ ਜਾ ਕੇ ਬਿਊਟੀਸ਼ੀਅਨ ਦੇ ਵਿੱਚ?
ਹਾਂਜੀ ਮੈਮ। ਹਾਂਜੀ ਮੈਮ।
ਠੀਕ ਹੈ। ਸੋ ਇਹ ਤੁਸੀਂ ਦੇਖਿਆ ਕਿ ਇੱਥੇ ਬੱਚਿਆਂ ਨੂੰ ਜਿੱਥੇ ਮੇਕਅਪ ਦੀ ਪ੍ਰੈਕਟੀਕਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ, NailArt ਦੀ ਪ੍ਰੈਕਟੀਕਲ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਉੱਥੇ ਨਾਲ ਥਿਅਰੀ ਵਰਕ ਵੀ ਜਿਹੜਾ ਹੈ ਉਹ ਕਰਵਾਇਆ ਜਾਂਦਾ ਹੈ। ਮੈਮ, ਥੋੜ੍ਹਾ ਜਿਹਾ ਸਾਨੂੰ ਦੱਸੋਗੇ ਕਿ ਪ੍ਰੈਕਟੀਕਲ ਦੇ ਨਾਲ ਨਾਲ ਇੱਥੇ ਬੱਚਿਆਂ ਨੂੰ ਥਿਅਰੀ ਵਰਕ ਵੀ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ?
ਹਾਂਜੀ ਮੈਮ, ਇੱਥੇ ਸਕਿਨ ਟਾਈਪ ਦੱਸੀਆਂ ਜਾਂਦੀਆਂ ਕਿ ਕਿਸ ਸਕਿਨ 'ਤੇ ਆਪਾਂ ਕਿਹੜਾ ਕਿਹੜਾ ਪ੍ਰੋਡਕਟ ਯੂਜ਼ ਕਰ ਸਕਦੇ ਹਾਂ ਅਤੇ ਪ੍ਰੋਪਰ ਪ੍ਰੋਪਰ ਪ੍ਰੋਡਕਟ ਨੌਲੇਜ ਦੱਸੀ ਜਾਂਦੀ ਸਟੂਡੈਂਟਸ ਨੂੰ, ਪ੍ਰੋਪਰ ਪ੍ਰੈਕਟੀਕਲਸ ਬਣਦੀਆਂ ਸਟੂਡੈਂਟਸ ਦੀਆਂ, ਪ੍ਰੋਪਰ ਥਿਊਰੀ ਵਰਕ ਹੁੰਦਾ ਹੈ।
ਹੂੰ ਹੂੰ
ਕਈ ਵਾਰ ਐਕਟੀਵਿਟੀਜ਼ ਵੀ ਹੁੰਦੀ ਹੈ ਜਿਹਦੇ ਵਿੱਚ ਕੁਇਜ਼ ਐਕਟੀਵਿਟੀ ਕਰਵਾਈ ਜਾਂਦੀ ਹੈ। ਸਟੂਡੈਂਟਸ ਇੱਕ ਦੂਜੇ ਨੂੰ ਕੁਐਸਚਨਸ ਪੁੱਟ ਕਰਦੇ ਆ ਅਤੇ ਉਹਦੇ ਨਾਲ ਉਹਨਾਂ ਦੀ ਨੌਲੇਜ ਇਨਕਰੀਜ਼ ਹੁੰਦੀ ਹੈ। आप स्किन टाइप्स के बारे में बताओ, आपको स्किन टाइप्स के बारे में क्या नॉलेज दी गई?
स्किन फोर फोर तरह की होती है, नॉर्मल, ड्राई और कॉम्बिनेशन।
और क्या सीख, कितनी देर हो गई आपको इस इंस्टीट्यूट में?
4 मंथ।
4 मंथ हो गए। क्या क्या सीखा है आपने?
हमने स्किन का और नेल का सीखा है।
स्किन टाइप सीखी है और क्या सीखा है?
नेल।
नेल का सीखा है। ओके, आपका क्या नाम है?
खुशी।
खुशी, कितना टाइम हो गया?
महीना हो गया।
1 मंथ हो गया। कैसा लग रहा है इस इंस्टीट्यूट में?
ਵਧੀਆ ਆ।
अच्छा सिखाते हैं?
हाँ जी।
फ्री ऑफ कॉस्ट है?
Yes.
खुश हो यहाँ पे आके?
हाँ जी, ਵਧੀਆ।
और आगे क्या बनना चाहते हो?
आगे मैं अपना सलून खोलूंगी।
अपना सलून खोलना चाहते हो?
हाँ जी।
ਓਕੇ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਜਿਹੜੇ ਬੱਚਿਆਂ ਦੇ ਅਲੱਗ-ਅਲੱਗ ਸੁਪਨੇ ਨੇ, ਕਿਸੇ ਦਾ ਬਾਹਰ ਜਾਣ ਦਾ, ਕਿਸੇ ਦਾ ਆਪਣਾ ਬਿਊਟੀਸ਼ਨ ਸੈਲੂਨ ਖੋਲ੍ਹਣ ਦਾ। ਮੈਮ, ਤੁਸੀਂ ਇੱਕ ਵਾਰ ਸਾਡੇ ਦਰਸ਼ਕਾਂ ਨੂੰ ਇੱਥੋਂ ਦੀ ਲੋਕੇਸ਼ਨ ਜ਼ਰੂਰ ਦੱਸ ਦਿਓ ਤਾਂ ਜੋ ਜਿਹੜੇ ਵੀ ਇੱਥੋਂ ਇੰਟਰਸਟਿਡ ਨੇ ਉਹ ਆ ਸਕਣ।
ਮੈਮ, ਝਬਾਲ ਰੋਡ 'ਤੇ ਹੈ, ਓਪੋਜ਼ਿਟ ਬਿਆਸ ਜਿਹੜਾ ਡੇਰਾ ਹੈਗਾ ਉਹਦੇ ਓਪੋਜ਼ਿਟ ਹੈਗਾ ਏ। ਐਂਡ ਇੱਥੋਂ ਦੇ ਸਟੂਡੈਂਟਸ coffee ma'am the thank you ਕਰਨਾ ਚਾਹੁੰਦੇ, ਰਾਧਿਕਾ ਮੈਮ ਦਾ, ਜਿਨ੍ਹਾਂ ਨੇ ਇਹ ਫੈਸਿਲਿਟੀ ਓਪਨ ਕੀਤੀ ਹੈ ਸਟੂਡੈਂਟਸ ਨੂੰ ਫ੍ਰੀ ਆਫ ਕੋਸਟ ਕੋਰਸ ਕਰਵਾਉਣ ਦੇ ਲਈ।
ਸੋ ਇਹ ਤੁਸੀਂ ਦੇਖਿਆ ਕਿ ਇੱਕ ਅਜਿਹਾ ਇੰਸਟੀਚਿਊਟ ਹੈ ਜਿੱਥੇ ਬੱਚਿਆਂ ਨੂੰ ਸਕਿੱਲ ਡਿਵੈਲਪਮੈਂਟ ਦੇ ਲਈ ਬੱਚਿਆਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਕੋਰਸ ਕਰਵਾਏ ਜਾਂਦੇ ਨੇ। ਅੱਜ ਕੱਲ੍ਹ ਦੇ ਦੌਰ ਵਿੱਚ ਦੇਖਿਆ ਜਾਏ ਤਾਂ ਫੈਸ਼ਨ ਇੱਕ ਅਜਿਹਾ ਸਟਾਈਲ ਬਣ ਚੁੱਕਿਆ ਹੈ ਕਿ ਜਿਸ ਦੀ ਨੌਲੇਜ ਹਰ ਹਰ ਲੇਡੀਜ਼ ਨੂੰ ਹੋਣੀ ਚਾਹੀਦੀ, ਹਰ ਨੌਜਵਾਨ ਨੂੰ ਇਸ ਦੀ ਨੌਲੇਜ ਜਿਹੜੀ ਹੈ ਉਹ ਜ਼ਰੂਰੀ ਹੈ, ਕਿਉਂਕਿ ਇਸ ਦੇ ਨਾਲ ਸਾਡੀ ਪਰਸਨੈਲਿਟੀ ਜਿਹੜੀ ਉਹ ਤਾਂ ਡਿਵੈਲਪ ਹੁੰਦੀ ਹੈ ਅਤੇ ਨਾਲ ਹੀ ਇਸਦੇ ਬਹੁਤ ਕੈਰੀਅਰ ਜਿਹੜੀਆਂ ਓਪਰਚੁਨਿਟੀਜ਼ ਨੇ ਉਹ ਵੀ ਸਾਨੂੰ ਮਿਲਦੀਆਂ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.